ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਨਾਨਕਿਆਣਾ ਸਾਹਿਬ ਪਾਤਸ਼ਾਹੀ ਪਹਿਲੀ ਵਿਖੇ ਆਮਦ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਇਹ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਇਆ, ਜੋ ਕਿ ਨਾਨਕਿਆਣਾ ਚੌਂਕ ਤੋਂ ਹਰੀਪੁਰਾ ਬਸਤੀ, ਗੁਰਦੁਆਰਾ ਸਾਹਿਬ ਮਹਿਲ ਮੁਬਾਰਕ, ਬੱਸ ਸਟੈਂਡ, ਭੋਮ ਬਸਤੀ, ਰੇਲਵੇ ਚੌਂਕ, ਸ਼ਹੀਦ ਭਗਤ ਸਿੰਘ ਚੌਂਕ, ਗੁਰਦੁਆਰਾ ਸਾਹਿਬ ਹਰਗੋਬਿੰਦਪੁਰਾ ਵਿਖੇ ਮੁੱਖ ਪੜਾਅ ਤੋਂ ਬਾਅਦ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਵਾਪਸ ਗੁਰਦੁਆਰਾ ਸਾਹਿਬ ਵਿਖੇ ਸਮਾਪਤ ਹੋਵੇਗਾ। ਰਸਤੇ ਵਿੱਚ ਥਾਂ-ਥਾਂ ਤੇ ਸੰਗਤਾਂ ਵੱਲੋਂ ਨਗਰ ਕੀਰਤਨ ਦਾ ਭਰਵਾਂ ਸਵਾਗਤ ਕਰਦਿਆਂ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਲਈ ਤਰ੍ਹਾਂ-ਤਰ੍ਹਾਂ ਦੇ ਲੰਗਰ ਵੀ ਲਗਾਏ ਗਏ। ਇਸ ਮੌਕੇ ਭਾਰੀ ਗਿਣਤੀ ਵਿੱਚ ਸੰਗਤਾਂ ਨਗਰ ਕੀਰਤਨ ਅੱਗੇ ਨਤਮਸਤਕ ਹੋਈਆਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸੰਪੂਰਨਤਾ ਦਿਵਸ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਜੰਗ ਯੁੱਧ ਚੱਲਦੀ ਸੀ ਤੇ ਕਿਹੜੇ ਨਾਲ ਸੂਰਮੇ ਸਿੰਘ ਸੀ, ਉਹਨਾਂ ਨੂੰ ਬਚਨ ਕਰਦੇ ਹੁੰਦੇ ਸੀ, ਭਾਈ ਜਦੋਂ ਜੰਗ ਦੀ ਸਮਾਪਤੀ ਹੋ ਗਈ ਉਦੋਂ ਤੁਹਾਨੂੰ ਕਥਾ ਵਾਰਤਾ ਤੇ ਪਾਠ ਬੋਧ ਦੀ ਸੰਥਿਆ ਦੇਵਾਂਗੇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਦੋਂ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਕਮਰ ਕਸਾ ਖੋਲ੍ਹਿਆ, ਉਸ ਟਾਈਮ ਤੇ ਕਿਹੜੇ ਸਿੰਘ ਨਾਲ ਸੀਗੇ, ਉਹਨਾਂ ਨੇ ਕਿਹਾ, ਮਹਾਰਾਜ ਅਸੀਂ ਆਪੋ ਆਪਣੇ ਘਰਾਂ ਨੂੰ ਚੱਲਣ ਜਾਣਾ, ਕਿਹੜੇ ਵਿੱਚੋਂ ਸਿੰਘ ਸੀ। ਤੇ ਮਹਾਰਾਜ ਨੇ ਕਿਹਾ, ਚੰਗਾ ਭਾਈ ਸ਼ਾਮ ਦਾ ਦੀਵਾਨ ਆ, ਦੀਵਾਨ ਤੋਂ ਬਾਅਦ ਆਪਾਂ ਵਿਚਾਰਾਂ ਕਰਾਂਗੇ। ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਵਾਨ ਤੋਂ ਬਾਅਦ ਕਿਹਾ ਵੀ ਸਿੰਘੋ, ਉਹ ਸਾਹਮਣੇ ਜੰਡ ਆ, ਉਹਨਾਂ ਤੋਂ ਮੋਹਰਾਂ ਲੈ ਲਓ, ਕਿੰਨਾ ਕਿੰਨਾ ਸਿੰਘਾਂ ਨੇ ਚਲੇ ਜਾਣਾ। ਉਸ ਤੋਂ ਬਾਅਦ 40 ਸਿੰਘ ਰਹੇ। 40 ਸਿੰਘ ਕਿਹੜੇ ਰਹੇ, ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ ਪਾਠ ਬੋਧ ਦੀ ਸੰਥਿਆ ਦਿਓ। ਕਹਿੰਦੇ ਜਾਓ ਭਾਈ ਧੀਰ ਮੱਲੀਆਂ ਕੋਲੇ ਕਰਤਾਰਪੁਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਆਓ। ਉਸ ਟਾਈਮ ਤੇ ਪੰਜ ਸਿੰਘ ਗਏ, ਧੀਰ ਮੱਲੀਆਂ ਨੇ ਦਸਵੇਂ ਪਾਤਸ਼ਾਹ ਗੁਰੂ ਮਹਾਰਾਜ ਨੂੰ ਅਪਸ਼ਬਦ ਬੋਲੇ ਤੇ ਉਹ ਆ ਕੇ ਇਸ ਕੋਲੋਂ ਮਹਾਰਾਜ ਨੂੰ ਬਚਨ ਦੱਸੇ ਸਾਰੇ। ਤੇ ਮਹਾਰਾਜ ਨੇ ਕਿਹਾ, ਭਾਈ ਸਿੰਘੋ ਆਓ, ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ ਨੂੰ ਲਖਾਰੀ ਲਾ ਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਨੌਵੇਂ ਪਾਤਸ਼ਾਹ ਦੇ ਸ਼ਲੋਕ ਤੇ ਰਾਗਾਂ 'ਚ ਕਿਹੜੇ ਨੌਵੇਂ ਪਾਤਸ਼ਾਹ ਦੀ ਬਾਣੀ ਆ, ਉਹ ਦਸਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਕਿਹੜਾ ਕੱਲ੍ਹ ਆਪਾਂ ਦਿਨ ਮਨਾ ਕੇ ਹਟੇ ਆ, ਸੰਗਤਾਂ ਨੇ ਬੜਾ ਸਹਿਯੋਗ ਦਿੱਤਾ। ਉਸ ਟਾਈਮ ਤੇ ਡੱਲਾ ਕਹਿੰਦਾ, ਮਹਾਰਾਜ ਜਦੋਂ ਜੰਗ ਯੁੱਧ ਚੱਲਦੀ ਸੀ ਤੁਸੀਂ ਮੈਨੂੰ ਯਾਦ ਕਰਨਾ ਸੀਗਾ। ਮਹਾਰਾਜ ਕਹਿੰਦੇ, ਭਾਈ ਡੱਲਿਆ ਕੋਈ ਨਹੀਂ, ਟਾਈਮ ਆਊਗਾ ਤੈਨੂੰ ਦੱਸਾਂਗੇ। ਉਸ ਟਾਈਮ ਤੇ ਇੱਕ ਦਿਨ ਮਹਾਰਾਜ ਤੁਰੇ ਜਾਂਦੇ ਆ, ਡੱਲੇ ਨੂੰ ਕਹਿੰਦੇ, ਡੱਲਿਆ ਦੇਖ ਅੰਬ ਖੜ੍ਹੇ। ਕਹਿੰਦਾ ਮਹਾਰਾਜ ਅੱਕ ਆ। ਕਹਿੰਦੇ ਡੱਲਿਆ ਦੇਖ ਕਣਕਾਂ ਖੜ੍ਹੀਆਂ। ਕਹਿੰਦੇ ਮਹਾਰਾਜ ਇਹ ਤਾਂ ਕਾਹੀ ਆ। ਕਹਿੰਦੇ ਡੱਲਿਆ ਦੇਖ ਭਾਈ ਅੰਬ। ਕਹਿੰਦੇ ਮਹਾਰਾਜ ਇਹ ਤਾਂ ਅੱਕ ਨਾ। ਕਹਿੰਦਾ ਡੱਲਿਆ ਜੇ ਤੂੰ ਸੱਤ ਵਚਨ ਕਹਿ ਦਿੰਦਾ ਨਾ, ਤੈਨੂੰ ਹੁਣੀ ਦਿਖਾ ਦਿੰਦੇ। ਉਸ ਟਾਈਮ ਤੇ ਇੱਕ ਗੁਰਮੁਖ ਪਿਆਰੇ ਨੇ ਕਹਿਰੀ ਲਾਲ ਇੱਕ ਸਿੰਘ ਨੇ ਮਹਾਰਾਜ ਨੂੰ ਭੇਟ ਕੀਤੀ ਤੇ ਮਹਾਰਾਜ ਕਿਤੇ ਟੇਢੀ ਕਰ ਲੈਂਦੇ, ਕਿਤੇ ਸਿੱਧੀ ਕਰ ਲੈਂਦੇ, ਕਿਉਂ ਸ਼ਸਤਰਧਾਰੀ, ਸ਼ਸਤਰ ਤੇ ਧਨੀ ਸੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਉਹਨਾਂ ਨੇ ਕਿਹਾ, ਡੱਲਿਆ ਲਿਆ ਤੇਰੇ ਸਿੰਘ, ਆਪਾਂ ਨਿਸ਼ਾਨਾ ਪਰਖਣਾ। ਜਦੋਂ ਡੱਲਾ ਝਾਕਿਆ ਆਪਣੇ ਸਿੰਘਾਂ ਕੰਨੀ ਤੇ ਉਹ ਸਾਰੇ ਪਾਸੇ ਹਟ ਗਏ। ਕਹਿੰਦੇ ਮਹਾਰਾਜ ਆਣ ਆਈ ਕਿਹੜਾ ਮਰੇ। ਕਹਿੰਦੇ ਚੰਗਾ, ਉਹ ਸਾਡੇ ਸਿੰਘ ਸਾਹਮਣੇ ਜਾ ਕੇ ਸੁਨੇਹਾ ਦਿਓ। ਕਦੋਂ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਕਿਹੜੇ ਪਿਓ ਪੁੱਤ ਸੀ, ਦਮਾਲੇ ਸਜਾ ਰਹੇ ਸੀ, ਉਹਨਾਂ ਨੂੰ ਕਦੋਂ ਜਾ ਕੇ ਸੁਨੇਹਾ ਦਿੱਤਾ, ਉਹ ਮਗਰ ਮੂਹਰੇ ਭੱਜਣ ਲੱਗ ਗਏ ਤੇ ਆ ਕੇ ਕਿਹਾ ਮਹਾਰਾਜ ਨਿਸ਼ਾਨਾ ਪਰਖੋ। ਤੇ ਮਹਾਰਾਜ ਨੇ ਨਿਸ਼ਾਨਾ ਪਰਖਿਆ, ਨਾਲੇ ਕਿਹਾ ਭਾਈ ਡੱਲਿਆ, ਅਸੀਂ ਤਾਂ ਇਹਨਾਂ ਸਿੰਘਾਂ ਦੇ ਸਿਰ ਤੇ ਜੰਗ ਲੜੀ ਆ ਤੇ ਜੰਗ ਜਿੱਤੀ ਆ। ਇਸ ਕਰਕੇ ਮਹਾਰਾਜ ਨੇ ਆਪਣੇ ਕਿਹੜਾ ਮਾਲਵੇ ਨੂੰ ਰੰਗ ਭਾਗ ਲਾਇਆ। ਇਸ ਕਰਕੇ ਛੇਵੇਂ ਪਾਤਸ਼ਾਹ ਦਾ ਅੱਜ ਆਪਾਂ ਕਿਹੜਾ ਭਾਈ ਮਨਾ ਰਹੇ ਆ। ਇੱਥੋਂ ਛੇਵੇਂ ਪਾਤਸ਼ਾਹ ਨੇ ਇੱਥੇ ਚਰਨ ਪਾਏ। ਛੇਵੇਂ ਪਾਤਸ਼ਾਹ ਦਾ ਵੀ ਇੱਕ ਬਹੁਤ ਵੱਡੀ ਸਾਖੀ ਆ, ਉਹ ਇਹ ਆ, ਬਾਬਾ ਟੱਲ ਰਾਏ ਜੀ ਇੱਕ ਦਿਨ ਖੁੱਦੋ ਖੁੰਡੀ ਖੇਡ ਰਹੇ ਸੀਗੇ। ਉਸ ਟਾਈਮ ਤੇ ਜਦੋਂ ਖੁੱਦੋ ਖੁੰਡੀ ਖੇਡ ਰਹੇ ਸੀਗੇ ਤੇ ਕਿਹੜਾ ਉਹਨਾਂ ਦੇ ਨਾਲ ਦਾ ਸਾਥੀ ਸੀਗਾ, ਰਾਤ ਨੂੰ ਸੱਪ ਲੜ ਕੇ ਉਹ ਚੜ੍ਹਾਈ ਕਰ ਗਿਆ। ਕਦੋਂ ਬਾਬਾ ਟੱਲ ਰਾਏ ਜੀ ਤੜਕੇ ਅੰਮ੍ਰਿਤ ਵੇਲੇ ਆਏ ਵੀ ਲਿਆਓ ਸਾਥੀਆਂ ਨੂੰ ਸੱਦ ਕੇ। ਉਹ ਕਦੋਂ ਗਏ, ਕਹਿੰਦੇ ਮਹਾਰਾਜ ਤਾਂ ਸੱਪ ਲੜ ਕੇ ਚੜ੍ਹਾਈ ਕਰ ਗਿਆ। ਕਹਿੰਦੇ ਜਾਓ। ਉਦੋਂ ਬਾਅਦ ਬਾਬਾ ਟੱਲ ਰਾਏ ਜੀ ਗਏ, ਉਹਨਾਂ ਨੇ ਖੁੰਡੀ ਪਾ ਕੇ ਗਲ 'ਚ ਖੜ੍ਹਾ ਕੀਤਾ, ਚੱਲ ਬਈ ਬਾਜੀ ਦੇ ਸਾਡੀ। ਤੇ ਕਦੋਂ ਛੇਵੇਂ ਪਾਤਸ਼ਾਹ ਨੂੰ ਪਤਾ ਲੱਗਿਆ, ਛੇਵੇਂ ਪਾਤਸ਼ਾਹ ਨੇ ਮਹਾਰਾਜ ਨੇ ਕਿਹਾ ਭਾਈ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਂਦੀਆਂ, ਜਾਂ ਤਾਂ ਸਾਡਾ ਸਰੀਰ ਰਹੂ ਜਾਂ ਤੁਹਾਡਾ, ਜਾ ਕੇ ਮੇਰਾ ਬਚਨ ਦੱਸ ਦਿਓ। ਤੇ ਛੇਵੇਂ ਪਾਤਸ਼ਾਹ ਦਾ ਬਚਨ ਕਦੋਂ ਅਟਲ ਰਾਏ ਜੀ ਨੂੰ ਦੱਸਿਆ ਤੇ ਅਟਲ ਰਾਏ ਸਾਹਿਬ ਕਿਹੜਾ ਬਾਬਾ ਟੱਲ ਪੱਕੀਆਂ ਪਕਾਈਆਂ ਘੱਲ, ਉੱਥੇ ਆਪਣੀ ਚਾਦਰ ਤਾਣ ਕੇ ਪੈ ਗਏ ਤੇ ਉੱਥੇ ਸਰੀਰ ਤਿਆਗਤਾ। ਤੇ ਮਹਾਰਾਜ ਨੇ ਉਹ ਤੋਂ ਬਾਅਦ ਫਿਰ ਬਚਨ ਦਿੱਤੇ, ਬਾਬਾ ਟੱਲ ਪੱਕੀਆਂ ਪਕਾਈਆਂ ਘੱਲ। ਇਸ ਕਰਕੇ ਆਪਣਾ ਇਤਿਹਾਸ ਬੜਾ ਪਰਵਾਲਾ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਅੱਜ ਕਿਹੜੀ ਬਹੁਤ ਜ਼ਰੂਰਤ ਆ। ਅੱਜ ਪਿੰਡਾਂ 'ਚ ਨਸ਼ਾ ਵੜ ਗਿਆ, ਛੋਟੇ ਛੋਟੇ ਬੱਚੇ ਨਸ਼ਿਆਂ ਦੇ ਲੱਗ ਗਏ। ਅੱਜ ਤੋਂ 40-50 ਸਾਲ ਪਹਿਲਾਂ ਕਿਹੜਾ ਆਪਾਂ ਕਾਲਾ ਦੌਰ ਦੇਖਿਆ ਸੀਗਾ, ਉਹ ਦੌਰ 'ਚੋਂ ਹਜੇ ਆਪਾਂ ਸਿੱਖ ਕੌਮ ਉੱਠ ਨਹੀਂ ਰਹੀ ਤੇ ਆ ਇੱਕ ਨਵਾਂ ਦੌਰ ਚੱਲ ਗਿਆ। ਪਿੰਡਾਂ 'ਚ ਨਸ਼ਾ ਵੜ ਗਿਆ, ਘਰਾਂ 'ਚ ਨਸ਼ਾ ਵੜ ਗਿਆ, ਸਕੂਲਾਂ ਕਾਲਜਾਂ 'ਚ ਨਸ਼ਾ ਵੜ ਗਿਆ। ਸਿੰਘੋ, ਗੁਰੂ ਗ੍ਰੰਥ ਸਾਹਿਬ ਨੂੰ ਆ ਕੇ ਅੰਮ੍ਰਿਤ ਵੇਲੇ ਹਾਜ਼ਰੀਆਂ ਭਰੋ ਤੇ ਆਪਣਾ ਬੱਚਿਆਂ ਨੂੰ ਨਾਲ ਲੈ ਕੇ ਆਇਆ ਕਰੋ, ਕਥਾ ਸੁਣੋ, ਕੀਰਤਨ ਸੁਣੋ। ਇਸ ਕਰਕੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਭਾਈ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ ਤੇ ਨਸ਼ਿਆਂ ਤੋਂ ਖਹਿੜਾ ਛੁਡਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।